ਦੋਸਤੋ, ਮੈਂ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ MUKTSAR360 degree channel. DC ਦਫ਼ਤਰ ਦੇ ਅੰਦਰ ਧਰਨਾ ਲੱਗਿਆ ਹੋਇਆ ਜੀ। ਤੁਹਾਨੂੰ ਖਬਰ ਦੱਸ ਦਈਏ, ਡੀਸੀ ਦਫ਼ਤਰ ਦੇ ਅੰਦਰ ਧਰਨਾ ਲੱਗਿਆ। ਅੰਦਰ ਦੀ ਗੱਲ ਇਹ ਹੈ ਕਿਉਂਕਿ ਜਿਹੜੇ ਪਿਛਲੇ ਧਰਨੇ ਤੁਸੀਂ ਦੇਖੇ ਸੀ, ਉਹ ਡੀਸੀ ਦਫ਼ਤਰ ਦੇ ਗੇਟ ਦੇ ਜਿਹੜੇ ਬਾਹਰ ਲੱਗਦੇ ਸੀ, ਲੇਕਿਨ ਇਸ ਵਾਰ ਜਿਹੜੇ ਕਿਸਾਨ ਹੈ ਵੱਡੀ ਗਿਣਤੀ ਦੇ ਅੰਦਰ ਡੀਸੀ ਦਫ਼ਤਰ ਦੇ ਅੰਦਰ ਦਾਖਲ ਹੋਏ ਨੇ। ਕਿਉਂ ਦਾਖਲ ਹੋਏ ਨੇ, ਕਿਉਂ ਧਰਨਾ ਲੱਗਿਆ, ਸਾਡੇ ਨਾਲ ਗੱਲਬਾਤ ਕਰਨ ਲਈ ਕੁਝ ਕਿਸਾਨ ਆਗੂ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਅੱਜ ਡੀਸੀ ਦਫ਼ਤਰ ਦੇ ਅੰਦਰ ਦਾਖਲ ਹੋ ਕੇ ਧਰਨਾ ਲਗਾਇਆ, ਪਹਿਲਾਂ ਤਾਂ ਕਾਰਨ ਦੱਸ ਦਿਓ ਧਰਨੇ ਦਾ ਕੀ ਹੈਗਾ।
ਮੇਰਾ ਨਾਮ ਹਰਫੂਲ ਸਿੰਘ ਭਾਗਸਰ, ਬਲਾਕ ਸ੍ਰੀ ਮੁਕਤਸਰ ਦਾ ਸੀਨੀਅਰ ਮੀਤ ਪ੍ਰਧਾਨ। ਸਾਰੇ ਬੁਲਾਰਿਆਂ ਨੇ ਬੜੇ ਵਿਸਥਾਰ ਨਾਲ ਦੱਸਤਾ ਹੈ ਵੀ ਜਿਹੜੇ ਸਾਡੇ ਆਗੂ ਲਗਾਤਾਰ 2 ਮਹੀਨੇ ਤੋਂ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਉਹਨਾਂ ਦੀ ਮਦਦ ਤੇ ਵਾਸਤੇ ਲੱਗੇ ਰਹੇ ਸੀ, ਉਹਨਾਂ ਨੂੰ ਕਣਕ ਵੰਡੀ ਆ, ਬੀਜ ਵੰਡਿਆ, ਰੇਹ ਵੰਡੀ ਆ, ਡੀਜ਼ਲ ਵੰਡੀ ਆ, ਉਹਨਾਂ ਦਾ ਵੱਡਾ ਉਪਰਾਲਾ ਕੀਤਾ। ਉਹਨਾਂ ਨੇ ਮੁੜ ਵਸੇਬੇ ਵਾਸਤੇ ਜਿਹੜਾ ਸਰਕਾਰ ਨਹੀਂ ਕਰ ਸਕੀ ਸੀ, ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਨੇ ਬੀੜਾ ਚੁੱਕਿਆ। ਤੇ ਸਾਡਾ ਉਹ ਸਾਥੀ ਹਰਜੀਤ ਸਿੰਘ ਜੋ ਸਾਡੇ ਕੋਟਕਪੂਰੇ ਬਲਾਕ ਦਾ ਪ੍ਰਧਾਨ ਸੀਗਾ, ਤੇ ਉਹ ਬੀਜ ਵੰਡ ਕੇ ਆ ਰਹੀ ਸੀ ਤੇ ਰਾਤ ਨੂੰ 6 ਵਜੇ ਉਹਦਾ ਕਰਨ ਪਿੰਡ ਦੇ ਕੋਲੇ ਰੋਡਵੇਜ ਦੀ ਬੱਸ ਨਾਲ ਹਾਦਸਾ ਹੋਇਆ ਤੇ ਉਹ ਨਾਲ ਦੀ ਨਾਲ ਹੀ ਉੱਥੇ ਮੌਕੇ ਤੇ ਉਹਦੀ ਮੌਤ ਹੋ ਗਈ। ਤੇ ਇੱਕ ਦੂਜਾ ਸਾਥੀ ਬਲਵੰਤ ਸਿੰਘ ਜੀ ਨੰਗਲ, ਉਹ ਫੱਟੜ ਹੋ ਗਿਆ। ਸਾਨੂੰ 7 ਵਜੇ ਪਤਾ ਲੱਗਿਆ ਤੇ ਅਸੀਂ ਉਹਦੇ ਮੌਕੇ ਤੇ।
ਕਿੱਧਰੋਂ ਆ ਰਹੇ ਸੀ ਤੇ ਉਹ ਕਿੱਥੇ ਜਾ ਰਹੇ ਸੀਗੇ?
ਉਹ ਫਾਜ਼ਿਲਕਾ ਏਰੀਏ ਚੋਂ ਆ ਰਹੇ ਸੀ ਤੇ ਆਪਦੇ ਪਿੰਡ ਉਹ ਕੋਟਕਪੂਰਾ ਜਾ ਰਹੇ ਸੀ। ਮੁਕਤਸਰ ਰੋਡ ਤੇ, ਕੋਟਕਪੂਰਾ ਰੋਡ ਤੇ ਉਹਨਾਂ ਦਾ ਐਕਸੀਡੈਂਟ ਹੋਇਆ।
ਤੇ ਅਸੀਂ ਹਾਦਸੇ ਦੇ ਵਿੱਚ ਕੀ ਹੋਇਆ ਸੀਗਾ?
ਕਿਵੇਂ ਜੀ?
ਉਸ ਹਾਦਸੇ ਦੇ ਵਿੱਚ ਕੀ ਹੋਇਆ ਸੀਗਾ?
ਉਸ ਹਾਦਸੇ ਵਿੱਚ ਜਿਹੜੀ ਉਹਨਾਂ ਦੀ ਗੱਡੀ ਸੀ, ਬੱਸ ਓਵਰਟੇਕ ਕਰਦੀ, ਤੇਜ਼ ਬੱਸ ਨੇ ਸਹੀ ਸਾਈਡ ਤੇ ਜਾਂਦੇ ਉਹ ਆਗੂਆਂ ਦੀ ਪਿਕਅਪ ਗੱਡੀ ਸੀ, ਉਹਦੇ ਵਿੱਚ।
ਬੱਸ ਸਰਕਾਰੀ ਸੀ, ਪ੍ਰਾਈਵੇਟ ਸੀ?
ਪੰਜਾਬ ਰੋਡਵੇਜ਼ ਦੀ ਬੱਸ ਸੀ ਸਰਕਾਰੀ, ਸਿੱਧੀ ਟੱਕਰ ਮਾਰੀ।
ਗਲਤੀ ਬੱਸ ਵਾਲੇ ਦੀ ਸੀ?
ਹਾਂਜੀ, ਪੰਜਾਬ ਰੋਡਵੇਜ਼ ਦੀ ਬੱਸ। ਉੱਥੇ ਇੱਕ ਸਾਡਾ ਸਾਥੀ ਜਿਹੜਾ ਸੀਗਾ ਹਰਜੀਤ ਸਿੰਘ ਕੋਟਕਪੂਰਾ ਸ਼ਹੀਦ ਹੋ ਗਿਆ, ਬਲਵੰਤ ਸਿੰਘ ਨੰਗਲ ਜ਼ਖਮੀ ਹੋ ਗਿਆ। ਸੰਜੋਗ ਸਾਨੂੰ 7 ਵਜੇ ਪਤਾ ਲੱਗਿਆ, ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ। ਆ ਕੇ ਉਹ ਸਾਥੀ ਨੂੰ ਅਸੀਂ ਹਸਪਤਾਲ ਦਾਖਲ ਕਰਾਇਆ, ਉਹਦੀ ਡੈੱਡ ਬਾਡੀ ਹਸਪੀਟਲ 'ਚ ਰੱਖੀ ਹੈ। ਅਗਲੇ ਦਿਨ ਅਸੀਂ 12 ਤਰੀਕ ਨੂੰ ਇੱਥੇ ਮੌਜੂਦਾ ਡੀਸੀ ਨੂੰ ਮਿਲੇ ਹਾਂ, ਸਾਰੀ ਗੱਲਬਾਤ ਦੱਸੀ ਤੇ ਉਹਨਾਂ ਨੇ ਸਾਨੂੰ ਬੜਾ ਭਰੋਸਾ ਦਿਵਾਇਆ ਇਸ ਗੱਲ ਤੇ ਵੀ ਸੋਮਵਾਰ ਤੱਕ ਜਿਹੜੀਆਂ ਮੰਗਾਂ, 10 ਲੱਖ ਦਾ ਚੈੱਕ, ਸਰਕਾਰੀ ਨੌਕਰੀ, ਜਿਹੜਾ ਫੱਟੜ ਹੋਇਆ ਪਰਿਵਾਰ ਉਹਨੂੰ ਮੁਆਵਜ਼ਾ ਦੇਵਾਂਗੇ। ਪਰ ਜਦੋਂ ਅਸੀਂ ਫੇਰ ਸੋਮਵਾਰ ਆਏ ਤੇ ਗੱਲ ਪਰਨਾਲਾ ਉੱਥੇ ਦਾ ਉੱਥੇ। 2-3 ਦਿਨ ਫੇਰ ਇਹਨਾਂ ਨੂੰ ਵੇਖਣ ਵਾਸਤੇ ਅਸੀਂ ਮਜਬੂਰ ਹੋ ਕੇ 18 ਤਰੀਕ ਤੋਂ ਇੱਥੇ ਲਗਾਤਾਰ ਬੈਠੇ ਹਾਂ। ਅੱਜ 2 ਤਰੀਕ ਹੋ ਗਈ, 18 ਤਰੀਕ ਤੋਂ ਬੈਠਣ ਦੇ ਬਾਵਜੂਦ ਵੀ ਸਾਡੀ ਗੱਲ ਨਹੀਂ ਸੁਣੀ। ਅਖੀਰ ਤੇ ਅੱਜ ਸਾਡੇ ਨਾਲ ਚਾਰ ਜ਼ਿਲ੍ਹੇ ਹੋਰ ਲੱਗੇ ਆ, 6 ਜ਼ਿਲ੍ਹਿਆਂ ਦਾ ਇਕੱਠ ਆ। ਮੁਕੰਮਲ ਤੌਰ ਤੇ ਅਸੀਂ ਡੀਸੀ ਦਫ਼ਤਰ ਘੇਰਿਆ। ਪਰ ਅਸੀਂ ਜੋ ਗੱਲ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਰਦੇ, ਜੋ ਮੂੰਹ ਚੋਂ ਕੱਢਦੇ, ਸਾਡੀ ਪਿਰਤ ਪਾਈ ਹੈ ਲੰਮੇ ਸਮੇਂ ਤੋਂ। ਦਿੱਲੀ ਘੋਲ ਚੱਲਿਆ, 300-700 ਤੋਂ ਵੱਧ ਕਿਸਾਨਾਂ ਨੂੰ ਅਸੀਂ ਮੁਆਵਜ਼ਾ ਦਵਾਇਆ। ਪੰਜਾਬ ਦੇ ਵਿੱਚ ਘੋਲਾਂ ਦੇ ਵਿੱਚ ਜਿਹੜੇ ਸਾਡੇ ਸਾਥੀ ਜੇਲ੍ਹਾਂ 'ਚ ਸ਼ਹੀਦ ਹੋਏ ਆ, ਭਲਾ ਧਰਨਿਆਂ 'ਚ ਸ਼ਹੀਦ ਹੋਏ ਆ, ਉਹਨਾਂ ਨੂੰ ਅਸੀਂ 60 ਤੋਂ ਵੱਧ ਪਰਿਵਾਰਾਂ ਨੂੰ ਮੁਆਵਜ਼ਾ ਦਵਾਇਆ। ਇਹ ਸਾਡੀ ਜਿਹੜੀ ਮੰਗ ਹੈ, ਉਹ ਅਸੀਂ ਇਹ ਮਨਵਾ ਕੇ ਰਵਾਂਗੇ ਸਰਕਾਰ ਦੇ ਵਿੱਚੋਂ। ਸਰਕਾਰ ਦੀ ਗੱਲਬਾਤ ਸਾਡੇ ਸੂਬਾ ਕਮੇਟੀਆਂ ਨਾਲ ਚੱਲਦੀ, ਵੇਖੋ ਕੀ ਨਿਕਲਦਾ, ਉਹ ਆ ਕੇ ਇੱਥੇ ਦੱਸ ਦੇਣਗੇ।
ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਪਹਿਲਾਂ ਵੀ ਤੁਹਾਡੀ ਕੋਈ ਮੁਆਵਜ਼ੇ ਬਾਰੇ ਗੱਲ ਹੋਈ ਸੀ ਔਰ ਲੇਕਿਨ ਮੁਆਵਜ਼ੇ ਦੀ ਰਾਸ਼ੀ ਘੱਟ ਹੋਣ ਕਾਰਨ ਜਿਹੜਾ ਰਾਜੀਨਾਮਾ ਨਹੀਂ ਹੋ ਸਕਿਆ, ਸਹਿਮਤੀ ਨਹੀਂ ਹੋ ਸਕੀ, ਤੇ ਹੁਣ ਕੀ ਮੁਆਵਜ਼ੇ ਦੀ ਮੰਗ ਹੈਗੀ ਹੈ ਜਿਹੜੀ ਰੁਕੀ ਹੋਈ ਹੈ?
ਪਹਿਲਾਂ ਤਾਂ ਸਾਡੀ 5-7 ਦਿਨ ਗੱਲ ਹੀ ਨਹੀਂ ਸੁਣੀ ਪ੍ਰਸ਼ਾਸਨ ਨੇ। ਫਿਰ ਇੱਕ ਦਿਨ ਆ ਕੇ ਟਾਲ ਮਟੋਲਾਂ ਨਾਲ ਗੱਲਾਂ ਕਰੀ ਵੀ 2 ਲੱਖ ਲੈ ਲਓ ਜੀ, 2.5 ਲੱਖ ਲੈ ਲਓ, ਬੋਲੀਆਂ ਲਾਉਂਦੇ ਸੀ। ਜਿਹੜਾ ਸਾਡਾ ਫੱਟੜ ਕਿਸਾਨ ਹੈਗਾ, ਉਹ ਸਾਰੇ ਇੱਥੋਂ ਕੁਰਲਾ ਰਹੇ ਸੀ ਜੀ ਅਸੀਂ 50 ਲੱਖ ਰੁਪਈਆ ਪਵਾਤਾ ਖਾਤਾਂ ਦੇ ਵਿੱਚ। ਅਸੀਂ ਜਦੋਂ ਪੜਤਾਲ ਕੀਤੀ, ਅਜੇ ਤੱਕ ਨਹੀਂ ਉਹਨੂੰ ਉਹ ਸਹਾਇਤਾ ਰਾਸ਼ੀ ਪਹੁੰਚੀ 50,000 ਦੀ। ਤੇ ਇਸ ਕਰਕੇ ਇਹ ਸਰਕਾਰ ਅਜੇ ਵੀ ਟਾਲ ਮਟੋਲ। ਸਾਡੀ ਇਹ ਮੰਗ ਹੈ ਵੀ ਜਿਹੜਾ ਉਹਦਾ ਫੱਟੜ ਹੋਇਆ ਕਿਸਾਨ ਹੈ, ਉਹਦੇ ਤੇ ਜਿੰਨਾ ਹੁਣ ਤੱਕ ਪੈਸਾ ਖਰਚਾ ਹੈ, ਸਰਕਾਰ ਆਪਦੀ ਸਰਕਾਰੀ ਖਜ਼ਾਨੇ ਚੋਂ ਦੇਵੇ ਤੇ ਜਿਹੜਾ ਸਾਡਾ ਕਿਸਾਨ ਸ਼ਹੀਦ ਹੋਇਆ ਉਹਨੂੰ ਤੁਰੰਤ 10 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ, ਉਹਦੇ ਸਰਕਾਰ ਨੂੰ ਪੱਕੀ ਨੌਕਰੀ ਦਿੱਤੀ ਜਾਵੇ ਤੇ ਜਿਹੜਾ ਉਹਦੇ ਸਿਰ ਸਰਕਾਰੀ ਤੇ ਗੈਰ ਸਰਕਾਰੀ ਉਹਦਾ ਕਰਜ਼ਾ ਉਹ ਮਾਫ ਕੀਤਾ ਜਾਵੇ, ਜਿਵੇਂ ਅੱਗੇ ਅਸੀਂ ਕਰਾਉਣੇ ਆ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ? ਜੇ ਸਹਿਮਤੀ ਨਹੀਂ ਬਣਦੀ ਤਾਂ ਫਿਰ ਤੁਹਾਡਾ ਅਗਲਾ ਐਕਸ਼ਨ?
ਇਹ ਸੂਬਾ ਕਮੇਟੀ ਦਾ ਫੈਸਲਾ ਹੈ, ਜਿੰਨਾ ਚਿਰ ਉਹ ਆਖਣਗੇ ਓਨਾ ਚਿਰ ਇਹ ਧਰਨਾ ਜਾਰੀ ਰਹੂਗਾ। ਅੱਜ ਵੀ ਜਿੰਨਾ ਚਿਰ ਕੋਈ ਗੱਲ ਸਿਰੇ ਪੱਤਣ ਨਹੀਂ ਲੱਗਦੀ, ਇਹ ਸਾਨੂੰ ਨਹੀਂ ਪਤਾ, ਇਹ ਸੂਬਾ ਕਮੇਟੀ ਦੇ ਕੋਲ ਆ, ਵੱਸ ਦੀ ਗੱਲ ਸਾਡੇ ਨਹੀਂ। ਇਹ ਸੂਬਾ ਕਮੇਟੀ ਦੱਸੂਗੀ ਵੀ ਲਗਾਤਾਰ ਜਾਰੀ ਰੱਖਣਾ ਕਿ ਕੀ ਕਰਨਾ। ਪਰ ਸਾਡਾ ਇਹ ਹੈਗਾ ਵੀ ਜਿੰਨਾ ਚਿਰ ਸਾਨੂੰ ਪੂਰਾ ਇਹ ਭਰੋਸਾ ਜਾਂ ਸਾਡਾ ਇਹ ਆ ਕੇ ਇੱਥੇ ਸਟੇਜ ਤੇ 10 ਲੱਖ ਦੇ ਚੈੱਕ ਬਿਨਾਂ ਸਾਡੀ ਗੱਲਬਾਤ ਹੀ ਹੈ ਨਹੀਂ। ਅੱਜ ਵੀ ਗੱਲਬਾਤ ਕਰਨ ਗਏ, ਪਰ ਸਾਨੂੰ ਕੋਈ ਭਰੋਸਾ ਨਹੀਂ ਇਹਨਾਂ ਦੀ ਗੱਲਬਾਤ ਚੋਂ ਕੀ ਨਿਕਲਣਾ। ਸਾਡੀ ਮੰਗ ਇਹ ਹੈ ਪਹਿਲਾਂ ਵੀ 10 ਲੱਖ ਦਾ ਚੈੱਕ ਤਿਆਰ ਹੈ, ਜੇ ਉਹ ਕਹਿਣਗੇ ਤਾਂ ਫਿਰ ਸਾਡੀ ਗੱਲਬਾਤ ਅੱਗੇ ਅਗਲੀਆਂ ਮੰਗਾਂ ਤੇ ਗੱਲ ਤੁਰੂਗੀ, ਓਨਾ ਚਿਰ ਨਹੀਂ।
ਕੋਈ ਸਰਕਾਰ ਦਾ ਮੰਤਰੀ, ਕੋਈ ਵਿਧਾਇਕ ਤੁਹਾਡੇ ਤੱਕ ਪਹੁੰਚ ਕੀਤੀ ਹੈ? ਤੁਹਾਡੀ ਕੋਈ ਗੱਲਬਾਤ ਸੁਣੀ ਹੈ ਕਿਸੇ ਮੰਤਰੀ ਜਾਂ ਵਿਧਾਇਕ ਨੇ?
ਪਹੁੰਚ ਤਾਂ ਕੀ ਕਰਨੀ ਸੀ, ਉਹਨਾਂ ਨੇ ਅਫਸੋਸ ਵੀ ਨਹੀਂ ਕੀਤਾ। ਇੱਥੋਂ ਦੀ ਕੈਬਨਿਟ ਮੰਤਰੀ ਬਲਜੀਤ ਕੌਰ ਆ, ਇਸੇ ਜ਼ਿਲ੍ਹੇ ਦੀ ਹੈ, ਗੁਰਮੀਤ ਸਿੰਘ ਖੁੱਡੀਆਂ ਇੱਥੋਂ ਦਾ ਵਿਧਾਇਕ ਆ, ਕਾਕਾ ਬਰਾੜ ਮੁਕਤਸਰ ਦਾ ਖੁਦ। ਕਿਸੇ ਨੇ ਅਫਸੋਸ ਕਰਨ ਇੱਥੇ ਆਏ ਨਹੀਂ ਵੀ ਕੀ ਗੱਲ ਹੋਈ ਤੇ ਕੀ ਭਾਣਾ ਵਾਪਰ ਗਿਆ। ਇੱਥੋਂ ਤੱਕ ਇਹਨਾਂ ਦੇ ਰੌਂ ਰਾਦੇ।
ਤੇ ਹੁਣ ਤੁਹਾਡੀ ਜਿਹੜੀ ਆਖਰੀ ਮੰਗ ਕੀ ਹੈਗੀ ਆ, ਇੱਕ ਵਾਰ ਫਿਰ ਦੱਸ ਦਿਓ।
ਆਖਰੀ ਮੰਗ ਸਾਡੀ ਉਹੀ ਆ, ਵਾਰੀ-ਵਾਰੀ ਤੁਸੀਂ ਪੁੱਛਦੇ ਆ ਸਾਥੋਂ, ਵੀ ਜਿਹੜਾ ਸਾਡਾ ਸਾਥੀ ਸ਼ਹੀਦ ਹੋ ਗਿਆ, ਉਹਦੇ ਪਰਿਵਾਰ ਨੂੰ 10 ਲੱਖ ਮੁਆਵਜ਼ਾ ਸਰਕਾਰ ਤੁਰੰਤ ਜਾਰੀ ਕਰੇ, ਉਹਦਾ ਜਿੰਨਾ ਕਰਜ਼ਾ ਸਰਕਾਰੀ ਤੇ ਗੈਰ ਸਰਕਾਰੀ ਉਹ ਮਾਫ ਕਰੇ ਤੇ ਉਹਦੇ ਪਰਿਵਾਰ ਨੂੰ ਪੱਕੀ ਨੌਕਰੀ ਦੇਵੇ, ਕੱਚੀ ਨੌਕਰੀ ਨਹੀਂ, ਜਿਹੜੇ ਆਮ ਨੌਕਰੀ ਹੁੰਦੀ ਹੈ, ਪੱਕੀ ਨੌਕਰੀ ਦੇਵੇ। ਤੇ ਜਿਹੜਾ ਸਾਡਾ ਸਾਥੀ ਉੱਥੇ ਫੱਟੜ ਹੋਇਆ ਸੰਘਰਸ਼, ਕਿਉਂਕਿ ਉਹ ਲੋਕਾਂ ਦੀ ਖਾਤਰ, ਕਿਰਤੀ ਲੋਕਾਂ ਦੀ ਖਾਤਰ, ਮੌਜੂਦਾ ਮਜ਼ਦੂਰਾਂ ਕਿਸਾਨਾਂ ਦੀ ਖਾਤਰ ਉੱਥੇ ਗਏ ਸੀ। 2 ਮਹੀਨੇ ਹੋ ਗਏ, ਪਿਛਲੇ ਅਸੀਂ 10/9 ਨੂੰ ਚੱਲੇ ਆਂ।
ਉਦੋਂ ਨਹੀਂ ਚੱਲੇ ਆ ਤੇ ਵੇਖ ਲਓ ਵੀ ਅੱਜ 2 ਤਰੀਕ ਹੋ ਗਈ ਦਸੰਬਰ ਦੀ, ਤੇ ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ। ਸਾਡੀ ਇਹੋ ਹੀ ਮੰਗ ਹੈ ਵੀ ਜੇ ਸ਼ਰਾਬ ਪੀਣ ਵਾਲੇ ਮਰਦੇ ਆ, ਇਹਨਾਂ ਦੇ ਭੂ ਮਾਫੀਏ ਸ਼ਰਾਬਾਂ ਵੇਚਦੇ ਆ, ਨਕਲੀ ਸ਼ਰਾਬਾਂ ਵੇਚਦੇ ਆ, ਜੇ ਉਹ ਪਰਿਵਾਰ ਮਰਦੇ, ਅਸੀਂ ਉਹ ਐ ਨਹੀਂ ਕਰਦੇ, ਵਿਰੋਧ ਨਹੀਂ ਕਰਦੇ, ਉਹਨਾਂ ਨੂੰ 12-12 ਲੱਖ ਰੁਪਈਆ ਤੁਰੰਤ ਦਿੱਤਾ ਜਾਂਦਾ। ਪਰ ਜੋ ਸਾਡਾ ਸਾਥੀ, ਸਾਡੀ ਟੀਮ ਸਾਰੇ ਜ਼ਿਲ੍ਹਿਆਂ ਦੇ ਇੱਥੇ ਕੰਮ ਕਰ ਰਹੇ ਸੀ, ਉਹ ਲੋਕਾਂ ਦੀ ਖਾਤਰ ਮਰਿਆ। ਜਿਹੜਾ ਸਰਕਾਰ ਇੱਥੇ ਤਾਰੇ ਮਾਰਦੀ ਸੀ, ਉਹ ਕੰਮ ਨਹੀਂ ਕਰ ਸਕੇ, ਉਹ ਸਾਡੀ ਜਥੇਬੰਦੀ ਨੇ ਕੀਤਾ। ਇਸ ਕਰਕੇ ਸਾਡੀ ਠੋਸ ਮੰਗ ਹੈ ਤੇ ਸਾਡੇ ਇਰਾਦੇ ਮਜ਼ਬੂਤ ਹੈ ਕਿ ਅਸੀਂ ਕਰਕੇ ਰਵਾਂਗੇ।
ਸੋ ਸਾਡੇ ਨਾਲ ਇਹ ਕਿਸਾਨ ਆਗੂ ਮੌਜੂਦ ਸੀ, ਜਿਨ੍ਹਾਂ ਨੇ ਆਪਣੀਆਂ ਮੰਗਾਂ ਤੇ ਕਾਰਨ ਜਿਹੜਾ ਧਰਨੇ ਦਾ ਦੱਸਿਆ। ਜੋ ਵੀ ਇਸ ਮਾਮਲੇ ਦੇ ਵਿੱਚ ਅਗਲੀ ਅਪਡੇਟ ਹੋਊਗੀ, ਤੁਹਾਡੇ ਤੱਕ ਲੈ ਕੇ ਆਵਾਂਗੇ। ਵੇਖਦੇ ਰਹੋ MUKTSAR 360 degree. ਜਸਪ੍ਰੀਤ ਸਿੰਘ ਦੀ ਇਹ ਖਾਸ ਰਿਪੋਰਟ। ਧੰਨਵਾਦ।